ਜੇ ਤੁਹਾਡੇ ਆਲੇ ਦੁਆਲੇ, ਜਿਵੇਂ ਉਹ ਮੈਂ ਬੇਨਤੀ ਕਰ ਰਿਹਾ ਸੀ ਕਿ ਉਹ ਅੱਬੂ ਵਾਲੇ ਪਿੰਡ ਦਾ ਨੌਜਵਾਨ ਜਿਹੜੇ ਨੇ ਉਹ ਨਿਆਗਰਾ 'ਚ ਮਾਰ ਕੇ ਛਾਲ ਖੁਦਕੁਸ਼ੀ ਕਰ ਲਈ, ਬਾਈ ਸਾਲ ਦਾ ਨੌਜਵਾਨ ਜਿਹਨੂੰ ਸਿਰਫ ਦਸ ਮਹੀਨੇ ਹੋਏ ਕੈਨੇਡਾ ਆਏ ਨੂੰ। ਤਾਂ ਜ਼ਿੰਦਗੀ 'ਚ ਤੁਹਾਨੂੰ ਲੱਗਦਾ ਵੀ ਮਨ ਤੇ ਬੋਝ ਆ, ਮੈਂ ਤੇ ਅਕਸਰ ਕਹਿਣਾ ਵੀ ਆ ਝੂਲਦਾ ਨਿਸ਼ਾਨ ਸਾਹਿਬ ਵੇਖ ਕੇ ਗੁਰੂ ਗ੍ਰੰਥ ਸਾਹਿਬ ਕੋਲੇ ਆ ਕੇ ਬੈਠੋ, ਗੁਰੂ ਦੀ ਬਾਣੀ ਪੜੋ, ਅਰਦਾਸ ਕਰੋ ਗੁਰੂ ਅੱਗੇ। ਜੇ ਤੁਹਾਡੇ ਆਲੇ ਦੁਆਲੇ ਇਦਾਂ ਲੱਗਦਾ ਕਿ ਇਹ ਬੱਚਾ, ਇਹ ਬੱਚੀ ਇਦਾਂ ਬੋਝ ਮੰਨ ਰਹੇ ਆ ਜ਼ਿੰਦਗੀ ਨੂੰ, ਉਹਨਾਂ ਨੂੰ ਹੌਸਲੇ ਦੇ ਚਾਰ ਸ਼ਬਦ ਬੋਲੋ, ਉਹਨਾਂ ਦੇ ਦੁੱਖ ਨੂੰ ਸੁਣੋ, ਉਹਨਾਂ ਦੇ ਮਾਪਿਆਂ ਤੱਕ ਪਹੁੰਚ ਕਰੋ। ਕਈ ਵਾਰੀ ਬੱਚਾ ਹਰ ਗੱਲ ਮਾਂ-ਬਾਪ ਨੂੰ ਨਹੀਂ ਦੱਸ ਸਕਦਾ ਹੁੰਦਾ। ਇੰਨਾ ਕੰਮ ਅਸੀਂ ਕਰ ਲਈਏ ਵੀ ਬਹੁਤ ਵੱਡਾ ਪੁੰਨ ਆ, ਬਹੁਤ ਵੱਡੀ ਸੇਵਾ। ਬੱਚੇ ਛੋਟੇ ਨੇ, ਉਹ ਇਹਨਾਂ ਹਾਲਾਤਾਂ ਨੂੰ ਨਹੀਂ ਨਜਿੱਠ ਪਾਉਂਦੇ ਕਈ ਵਾਰੀ। ਤੇ ਮੈਂ ਕਹਿੰਦਾ ਨਾ ਵੀ ਹਰ ਗੁਰੂ ਘਰ ਦੇ ਵਿੱਚ ਇਹ ਸਹੂਲਤ ਇੱਥੇ ਆਪਣੇ ਤਾਂ ਬੱਚਿਆਂ ਲਈ ਸਪੈਸ਼ਲ ਆ, ਹਰ ਹਰ ਸ਼ੁੱਕਰਵਾਰ ਨੂੰ ਦੁਪਹਿਰੇ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਉਹ ਬੀਬੀ ਗੁਰਪ੍ਰੀਤ ਕੌਰ ਬਹਿੰਦੇ ਨੇ, ਜਿਹੜੇ ਬੱਚਿਆਂ ਨੂੰ ਕੋਈ ਕੰਮ ਦੀ ਜ਼ਰੂਰਤ ਉਹਦੇ 'ਚ ਵੀ ਉਹ ਉਹ ਏਜੰਸੀਆਂ ਨਾਲ ਗੱਲ ਕਰਕੇ ਹੈਲਪ ਕਰਦੇ ਆ, ਕੋਈ ਹੋਰ ਇਮੀਗ੍ਰੇਸ਼ਨ ਨਾਲ ਸੰਬੰਧਿਤ ਕੋਈ ਹੈ ਪ੍ਰੋਬਲਮ ਉਹ ਸੁਣਦੇ ਆ। ਸਾਰੇ ਗੁਰਦੁਆਰਿਆਂ 'ਚ ਇਦਾਂ ਦੀ ਸਹੂਲਤ ਹੈਗੀ ਬੱਚਿਆਂ ਨੂੰ ਉਹਨਾਂ ਦੀ ਮਦਦ ਦੇ ਲਈ, ਚਾਹੇ ਗਰੋਸਰੀ ਦੀ ਗੱਲ ਆ, ਚਾਹੇ ਉਹਨਾਂ ਦੀ ਕੋਈ ਹੋਰ ਕਿਸੇ ਨਾ ਕਿਸੇ ਪਾਸੋਂ ਮਦਦ ਦੀ ਗੱਲ ਆ। ਪਰ ਅੱਗੇ ਇਦਾਂ ਨਾ ਵੀ ਅਸੀਂ ਯਕਦਮ ਫੈਸਲਾ ਕਰ ਲਈਏ ਵੀ ਇਦਾਂ ਨਹੀਂ, ਜੇ ਕੋਈ ਅੱਜ ਮੁਸ਼ਕਲ ਆ ਕੱਲ ਨੂੰ ਚੰਗੇ ਦਿਨ ਵੀ ਆ ਜਾਣਗੇ। ਤੇ ਮਾਪਿਓ ਨੂੰ ਵੀ, ਉਹ ਜਿਹੜੇ ਉੱਧਰ ਬੈਠੇ ਮਾਪਿਓ ਵੀ ਇਦਾਂ ਨਹੀਂ ਹੈ ਵੀ ਉਧਰ ਦਰਖਤਾਂ ਨੂੰ ਲੱਗੇ ਪਏ ਆ ਵੀ ਜਿਹੜਾ ਬੱਚਾ ਲਾ ਕੇ ਗਿਆ ਛੇ ਮਹੀਨਿਆਂ 'ਚ ਸਾਡੀ ਆਪਦੀ ਫੀਸ ਵੀ ਭਰ ਲਵੇ ਤੇ ਅਸੀਂ ਜਿਹੜਾ ਕਰਜ਼ਾ ਚੱਕ ਕੇ ਤੁਰੇ ਉਹ ਵੀ ਲਾਹ ਦੇਵੇ। ਨਹੀਂ, ਐਵੇਂ ਨਹੀਂ, ਸਟਰਗਲ ਇੱਥੇ ਸੰਘਰਸ਼ ਆ। ਹਾਲਾਤ ਪੂਰੀ ਦੁਨੀਆ 'ਚ ਹੀ ਐਵੇਂ ਆ। ਪਰ ਜਦੋਂ ਅਸੀਂ ਜ਼ਿਆਦਾ ਪ੍ਰੈਸ਼ਰ ਪਾਉਣੇ ਆ ਜਾਂ ਬਹੁਤ ਵੱਡੀਆਂ ਉਮੀਦਾਂ ਜਾਂ ਜਿਹੜੇ ਖਿਆਲੀ ਪਲਾਓ ਆ ਜਿਹੜੇ ਵੱਡੇ ਪਕਾ ਲੈਂਦੇ ਆ, ਉਦੋਂ ਮੁਸ਼ਕਲ ਆਉਂਦੀ ਹੈ। ਤੇ ਗੁਰੂ ਨੇ ਕਿਹਾ ਹਮੇਸ਼ਾ ਜ਼ਮੀਨ ਤੇ ਰਹੋ ਤੇ ਲੋਕਾਂ ਦੀ ਨਾ ਪਰਵਾਹ ਕਰੋ ਵੀ ਲੋਕ ਸਾਡੇ ਇਸ ਫੈਸਲੇ ਬਾਰੇ ਨਹੀਂ। ਜਦੋਂ ਤੁਸੀਂ ਤਰੱਕੀ ਕਰੋਗੇ ਲੋਕ ਉਦੋਂ ਵੀ ਖੁਸ਼ ਨਹੀਂ ਹੋਣੇ। ਅਸੀਂ ਬਹੁਤਾ ਕੁਝ ਜ਼ਿੰਦਗੀ 'ਚ ਫੈਸਲੇ ਇਦਾਂ ਹੀ ਕਰਦੇ ਆਂ ਵੀ ਅਸੀਂ ਲੋਕਾਂ ਦੇ ਸਾਹਮਣੇ ਕਿਹੋ ਜਿਹਾ ਪ੍ਰਭਾਵ ਬਣਾਉਣਾ, ਇਹ ਸਾਡੀ ਜ਼ਿੰਦਗੀ ਆ। ਮਾਪਿਓ ਲਈ ਔਲਾਦ ਸਭ ਤੋਂ ਵੱਧ ਕੀਮਤੀ ਆ, ਬਾਕੀ ਚੀਜ਼ਾਂ ਥੋੜੀਆਂ। ਅਸੀਂ ਐਵੇਂ ਲੋਕਾਂ ਦੇ ਪ੍ਰਭਾਵ ਚ ਆ ਕੇ ਕਹਿ ਦਿੰਨੇ ਆ ਵੀ ਜੇ ਤੂੰ ਨਾ ਫਿਰ ਐਂ ਮੁੜਿਆ ਆਇਆ ਤੇ ਅਸੀਂ ਕੀ ਮੂੰਹ ਦਿਖਾਵਾਂਗੇ। ਤੇ ਹੁਣ ਜਦੋਂ ਬੱਚੇ ਦੀ ਲੋਥ ਜਾਊਗੀ ਫਿਰ ਉਦੋਂ ਕੀ ਮੂੰਹ ਦਿਖਾਵਾਂਗੇ ਆਪਾਂ? ਇੰਨੇ ਤਾਂ ਨਿਰਦਈ ਨਾ ਨਾ ਬਣੀਏ, ਅਸੀਂ ਆਪਦੇ ਜਵਾਕਾਂ ਨਾਲ ਤਾਂ ਖੜੀਏ ਨਾ, ਬੱਚਿਆਂ ਨਾਲ ਤਾਂ ਖੜੀਏ ਨਾ ਵੀ ਕੋਈ ਗੱਲ ਨਹੀਂ, ਤੂੰ ਦੋ ਚਾਰ ਸਾਲ ਕਰ ਸੰਘਰਸ਼, ਕੋਈ ਨਹੀਂ, ਜਿੱਥੇ ਹੋਰ ਸਹੀ ਉੱਥੇ ਹੋਰ ਸਹੀ। ਫਿਰ ਇਹ ਚ ਕੀ ਆ? ਇੰਨੀ ਹੱਲਾਸ਼ੇਰੀ ਤਾਂ ਆਪਦੇ ਨਿਆਣੇ ਨੂੰ ਦੇਈਏ ਨਾ। ਤੇ ਬੱਚੇ ਕੋਸ਼ਿਸ਼ ਕਰਦੇ ਹਾਂ, ਚਲੋ ਕਈ ਵੈਸੇ ਜਿਹੜੇ ਕੁਰਾਹੇ ਪੈ ਗਏ ਆ, ਇੱਥੇ ਮਾੜੀ ਸੰਗਤ ਪੈ ਗਏ, ਥੋੜੇ ਦੋ ਚਾਰ ਪਰਸੈਂਟ ਹੁੰਦੇ, ਬਾਕੀ ਤਾਂ ਸਟਰਗਲ ਕਰ ਰਹੇ ਆ ਬੱਚੇ। ਉਹਨਾਂ ਨੂੰ ਰਾਤ ਨੂੰ ਕੰਮ ਮਿਲੇ, ਬਾਰਾਂ ਬਾਰਾਂ ਵਜੇ ਧੀਆਂ ਬੱਚੀਆਂ ਭੈਣਾਂ ਜਾਂਦੀਆਂ, ਉਹ ਸ਼ਿਫਟਾਂ ਲਾਉਂਦੀਆਂ, ਜਿੱਦਾਂ ਦਾ ਵੀ ਕੰਮ ਮਿਲੇ ਕੋਈ ਜਿੱਦਾਂ ਦਾ ਉਹ ਕਰਦੇ ਆ, ਉਹਨਾਂ ਨੂੰ ਫਿਕਰ ਆ, ਉਹਨਾਂ ਨੂੰ ਪਤਾ ਵੀ ਇਹ ਕਰਨਾ ਸੀ। ਪਰ ਫਿਰ ਵੀ ਹਾਲਾਤ ਕਈ ਵਾਰੀ ਇਦਾਂ ਬਣ ਜਾਂਦੇ ਆ। ਪਰ ਬੇਨਤੀ ਇਹ ਆ ਵੀ ਆਹ ਖੁਦਕੁਸ਼ੀ ਵਾਲਾ ਰਾਹ ਸਿੱਖੀ ਨਹੀਂ ਹੈ ਤੇ ਗੁਰਮਤਿ ਨਹੀਂ ਹੈ। ਜ਼ਰੂਰ ਜਿੱਥੇ ਤੁਹਾਨੂੰ ਝੂਲਦਾ ਨਿਸ਼ਾਨ ਸਾਹਿਬ ਮਿਲਦਾ ਨਾ, ਵੀ ਜੇ ਤੁਸੀਂ ਇਦਾਂ ਮਨ 'ਚ ਬਣਾ ਲਿਆ ਵੀ ਅਸੀਂ ਮਰ ਹੀ ਜਾਣਾ ਬਸ, ਇਹਦੇ ਛਾਲ ਮਾਰ ਦੇਣੀ ਹੈ, ਡੁੱਬ ਜਾਣਾ, ਮਰ ਜਾਣਾ। ਤਾਂ ਜਰੂਰ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆ ਕੇ ਬੈਠਿਓ। ਤੁਸੀਂ ਜਿੰਨੇ ਭੈਣ ਭਰਾ ਸੁਣਦੇ ਹੋ, ਤੁਹਾਡੇ ਆਲੇ ਦੁਆਲੇ ਤੁਹਾਡਾ ਕੋਈ ਮਿੱਤਰ ਦੋਸਤ ਤੁਹਾਡਾ ਕੋਈ ਇਦਾਂ ਦੇ ਦਿਨ ਕੱਟ ਰਿਹਾ ਨਾ, ਉਹਨੂੰ ਹੌਸਲਾ ਦਿਓ, ਉਹਦੇ ਨਾਲ ਗੱਲ ਕਰੋ, ਉਹਦੇ ਮਾਪਿਆਂ ਨਾਲ ਗੱਲ ਕਰੋ। ਜ਼ਿੰਦਗੀ ਨਹੀਂ ਵਾਰ-ਵਾਰ ਮਿਲਦੀ, ਬਾਕੀ ਸਾਰੀਆਂ ਚੀਜ਼ਾਂ ਦੁਬਾਰੇ ਮਿਲ ਜਾਂਦੀਆਂ। ਤੁਸੀਂ ਤੁਹਾਡੇ ਬੱਚੇ ਨੂੰ ਤੁਸੀਂ ਆਪਦੇ ਨੂੰ ਵਾਪਸ ਬੁਲਾ ਲਓ, ਉਹਦੇ ਕੋਲੇ ਰਾਹ ਹੈਗਾ, ਮਲਟੀਪਲ ਵੀਜ਼ਾ, ਉਹਦੇ ਕੋਲੇ ਦੁਬਾਰੇ ਕੈਨੇਡਾ ਆ ਸਕਦਾ, ਉਧਰ ਘਰੇ ਜਾ ਕੇ ਸੈੱਟ ਹੋ ਜੂ, ਉੱਥੇ ਹੋਰ ਹਾਲਾਤ 'ਚ ਰਹੂਗਾ। ਇੱਥੇ ਉਹਨੂੰ ਕਹੋ ਛੇ ਮਹੀਨੇ ਕੋਈ ਗੱਲ ਨਹੀਂ, ਇੱਥੋਂ ਕੈਨੇਡਾ ਤੋਂ ਪੰਜਾਬ ਗਿਆ ਵਾਪਸ ਆ ਸਕਦਾ, ਦੁਨੀਆ ਛੱਡ ਕੇ ਗਿਆ ਬੱਚਾ ਥੋੜਾ ਵਾਪਸ ਆ ਸਕਦਾ। ਫਿਰ ਤਾਂ ਨਹੀਂ ਨਾ ਵਾਪਸ ਆਉਂਦਾ, ਫਿਰ ਤੇ ਸਾਰੀ ਜ਼ਿੰਦਗੀ ਹੱਥ ਮਲ ਮਲ ਰੋਵਾਂਗੇ ਆਪਾਂ। ਤੇ ਉਹ ਬੱਚੇ ਵੀ ਜਿਹਨਾਂ ਨੂੰ ਇਦਾਂ ਲੱਗਦਾ ਵੀ ਹਨੇਰ ਛਾ ਗਿਆ, ਮੈਂ ਇੱਥੋਂ ਵਾਪਸ ਕਿਵੇਂ ਜਾਊਂਗਾ, ਕੋਈ ਨਹੀਂ, ਇੱਥੋਂ ਤੂੰ ਵਾਪਸ ਜਾ ਸਕਦਾ, ਪਰ ਜਿਹੜੇ ਰਾਹ ਤੁਰਨ ਲੱਗਿਆ ਨਾ ਖੁਦਕੁਸ਼ੀ ਵਾਲੇ, ਉਹ ਤੋਂ ਉੱਥੋਂ ਨਹੀਂ ਕੋਈ ਵਾਪਸ ਆਇਆ ਨਾ, ਉੱਥੋਂ ਕਦੇ ਨਹੀਂ ਕੋਈ ਵਾਪਸ ਆਇਆ ਨਾ। ਤੇਰੇ ਮਨ 'ਚ ਗੁੱਸਾ, ਤੇਰੇ ਮਨ 'ਚ ਰੋਸਾ, ਤੇਰੇ ਮਨ 'ਚ ਆਇਆ ਲੋਕਾਂ ਨੂੰ ਕੋਈ ਮੂੰਹ ਦਿਖਾਊਂਗਾ ਨਹੀਂ, ਇਹ ਚੀਜ਼ਾਂ ਛੱਡ ਦੇ ਸਾਰੀਆਂ। ਤੂੰ ਲੋਕਾਂ ਨੂੰ ਖੁਸ਼ ਕਰਨ ਲਈ ਨਹੀਂ ਜੰਮਿਆ, ਤੇਰੇ ਮਾਂ ਪਿਓ ਦੀ ਦੁਨੀਆ ਤੂੰ ਆ ਤੇ ਤੇਰੀ ਦੁਨੀਆ ਤੇਰੇ ਮਾਂ ਪਿਓ ਆ। ਜਦੋਂ ਇਹ ਚੀਜ਼ਾਂ ਅਸੀਂ ਸੁਰਤ 'ਚ ਰੱਖਾਂਗੇ, ਕੋਈ ਗੱਲ ਨਹੀਂ, ਬੜੇ ਬੜੇ ਵੱਡੇ ਵੱਡੇ ਘਾਟੇ ਪੈ ਜਾਂਦੇ ਆ, ਲੋਕ ਅਰਬਾਂ ਪਤੀ ਤੋਂ ਮੰਗਤੇ ਬਣ ਜਾਂਦੇ ਆ ਤੇ ਫਿਰ ਮੰਗਤਿਆਂ ਤੋਂ ਫਿਰ ਉੱਪਰ ਨੂੰ ਉੱਠ ਖੜਦੇ ਆ। ਇਹ ਚੱਲੀ ਜਾਂਦੀ ਹੈ ਦੁਨੀਆ ਦੇ ਵਿੱਚ। ਸਾਡੇ ਬਜ਼ੁਰਗਾਂ ਨੇ ਐਵੇਂ ਨਹੀਂ ਸੀ ਗੱਲ ਕਹੀ ਕਿ ਮਾਇਆ ਹੱਥਾਂ ਦੀ ਮੈਲ ਆ। ਜੇ ਤੁਸੀਂ ਸਲਾਮਤ ਹੋ, ਤੁਸੀਂ ਚੜ੍ਹਦੀ ਕਲਾ 'ਚ ਹੋ, ਅੱਜ ਤੁਹਾਡੇ ਇਹ ਹੋ ਸਕਦਾ ਤੁਸੀਂ ਇਧਰਲੇ ਪਾਸੇ ਨਹੀਂ, ਤੁਹਾਡੇ ਲਈ ਕੋਈ ਹੋਰ ਰਾਹ ਖੁੱਲਾ ਹੋਵੇ। ਮਰ ਕੇ ਤਾਂ ਆਪਾਂ ਸਾਰੇ ਰਾਹ ਬੰਦ ਕਰ ਲਾਂਗੇ ਨਾ। ਇੱਥੇ ਨਹੀਂ ਕੁਝ ਤੁਹਾਨੂੰ ਲੱਗਦਾ ਵੀ ਹੋ ਰਿਹਾ, ਕੋਈ ਗੱਲ ਨਹੀਂ, ਹੌਸਲਾ ਰੱਖੋ, ਹੋ ਸਕਦਾ ਉੱਥੇ ਤੁਹਾਡੇ ਲਈ ਪਰਮਾਤਮਾ ਨੇ ਕੁਝ ਵੱਡਾ ਸੋਚਿਆ ਹੋਵੇ, ਜਾਂ ਇੱਥੇ ਹੀ ਦੋ ਚਾਰ ਮਹੀਨਿਆਂ ਬਾਅਦ ਤੁਹਾਡੇ ਲਈ ਰਾਹ ਹੀ ਕੋਈ ਹੋਰ ਖੁੱਲ ਜਾਏ। ਮਰ ਕੇ ਤਾਂ ਸਾਰੇ ਰਾਹ ਬੰਦ ਹੋ ਰਹੇ ਆ, ਪਰਿਵਾਰ ਦੀਆਂ ਵੀ ਅੱਖਾਂ 'ਚ ਸਾਰੀ ਉਮਰ ਲਈ ਅੱਥਰੂ ਆ, ਤੇ ਤੁਸੀਂ ਵੀ ਜ਼ਿੰਦਗੀ ਹੱਥੋਂ ਹਾਰ ਗਏ। ਤੇ ਗੁਰੂ ਨੇ ਹਰਨਾ ਨਹੀਂ ਸਿਖਾਇਆ ਸਾਨੂੰ। ਆਪਣੇ ਇਤਿਹਾਸ ਨੂੰ ਪੜ੍ਹੀਏ, ਗੁਰੂ ਤੇ ਭਰੋਸਾ ਕਰੀਏ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਸਦਾ ਨਹੀਂ ਐਵੇਂ ਦੇ ਇਦਾਂ ਦੇ ਦਿਨ ਰਹਿੰਦੇ ਹੁੰਦੇ, ਬਦਲ ਜਾਂਦੇ ਹੁੰਦੇ। ਹੌਸਲਾ ਬਹੁਤ ਵੱਡੀ ਚੀਜ਼ ਆ। ਗੁਰੂ ਨੇ ਸਾਨੂੰ ਬਾਰ-ਬਾਰ ਇਹ ਗੱਲ ਕਹੀ ਆ, ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ।